ਪੰਜਾਬ ਵਿੱਚ ਅਕਸਰ ਹੀ ਵਿਦੇਸ਼ ਭੇਜਣ ਦੇ ਨਾਂ ਤੇ ਟਰੈਵਲ ਏਜੰਟ ਵੱਲੋਂ ਕੀਤੀ ਜਾਂਦੀ ਧੋਖਾਧੜੀ ਦੇ ਮਾਮਲੇ ਅਖਬਾਰਾਂ ਤੇ ਟੀਵੀ ਚੈਨਲਾਂ ਦੀਆਂ ਸੁਰਖੀਆਂ ਬਣਦੇ ਨੇ, ਪਰ ਇਸ ਸਭ ਦੇ ਬਾਵਜੂਦ ਵੀ ਇਸ ਤਰ੍ਹਾਂ ਦੇ ਠੱਗੀ ਦੇ ਮਾਮਲੇ ਰੁਕਣ ਦਾ ਨਾਮ ਨਹੀਂ ਲੈਂਦੇ। ਇਸ ਤਰ੍ਹਾਂ ਦਾ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਦੀ ਤਹਿਸੀਲ ਕੰਪਲੈਕਸ ਰੋਡ ਤੇ ਸਥਿਤ ਟਰੈਵਲ ਏਜੰਟ ਦੇ ਦਫ਼ਤਰ ਵਿਖੇ, ਜਿੱਥੇ ਕਿ ਜਲੰਧਰ ਦੇ ਇੱਕ ਪਰਿਵਾਰ ਨੇ ਦਫ਼ਤਰ ਦੇ ਟਰੈਵਲ ਏਜੰਟ ਉੱਪਰ ਲੱਖਾਂ ਰੁਪਏ ਲੈ ਕੇ ਪੁਰਤਗਾਲ ਦਾ ਨਕਲੀ ਵੀਜ਼ਾ ਦੇਣ ਦੇ ਗੰਭੀਰ ਦੋਸ਼ ਲਗਾਏ ਨੇ। ਇਸ ਸੰਬੰਧੀ ਗੱਲਬਾਤ ਕਰਦਿਆਂ ਜਲੰਧਰ ਦੀ ਵਸਨੀਕ ਪੀੜਤ ਮਹਿਲਾ ਸੋਨੀਆ ਨੇ ਦੱਸਿਆ ਕਿ ਉਹਨਾਂ ਨੇ ਇਸ ਦਫ਼ਤਰ ਵਿੱਚੋਂ ਆਪਣੇ ਰਿਸ਼ਤੇਦਾਰਾਂ ਦਾ ਪੁਰਤਗਾਲ ਲਈ ਵੀਜ਼ਾ ਅਪਲਾਈ ਕੀਤਾ ਸੀ, ਜਿਸ ਦੇ ਬਦਲੇ ਉਹਨਾਂ ਦੇ ਨੇ ਜਿਸ ਦੇ ਬਦਲੇ ਉਹਨਾਂ ਨੇ ਦਫ਼ਤਰ ਵਾਲਿਆਂ ਨੂੰ ਤਿੰਨ ਲੱਖ ਰੁਪਏ ਵੀ ਦਿੱਤੇ ਸਨ, ਜਿਸ ਦੇ ਉਹਨਾਂ ਕੋਲ ਸਬੂਤ ਵੀ ਨੇ। ਪਰ ਇਹਨਾਂ ਦਫ਼ਤਰ ਵਾਲਿਆਂ ਨੇ ਉਹਨਾਂ ਨੂੰ ਪੁਰਤਗਾਲ ਦਾ ਨਕਲੀ ਵੀਜ਼ਾ ਦੇ ਦਿੱਤਾ, ਜਿਸ ਸੰਬੰਧੀ ਉਹਨਾਂ ਪੁਲਿਸ ਨੂੰ ਲਿਖਤੀ ਸ਼ਿਕਾਇਤ ਦੇ ਦਿੱਤੀ ਹੈ।
ਕੀ ਮਾਮਲਾ ਇੱਥੇ ਅੱਜ ਆਏ ਹੋ ਜੀ?
ਸਰ, ਅਸੀਂ ਨਾ ਆਪਣੇ ਇੱਥੋਂ ਨਾ ਅਸੀਂ ਆਪਣੇ ਰਿਲੇਟਿਵ ਦੇ ਨਾ ਵੀਜ਼ੇ ਲਵਾਏ ਸੀਗੇ। ਅਸੀਂ ਇਹਨਾਂ ਨੂੰ ਪੈਸੇ ਦਿੱਤੇ, ਠੀਕ ਹੈ ਨਾ? ਇਹਨਾਂ ਨੇ ਨਕਲੀ ਵੀਜ਼ੇ ਦੇ ਦਿੱਤੇ ਸਾਨੂੰ, ਕਹਿੰਦੇ ਤੁਹਾਡੇ ਬੰਦੇ ਦਾ ਵੀਜ਼ਾ ਲੱਗਿਆ। ਉਸ ਤੋਂ ਬਾਅਦ ਜਿਹੜੇ ਇੱਥੇ ਦੇ ਮਾਲਕ ਆ, ਉਹ ਭੱਜ ਗਏ ਆ। ਤੇ ਅੱਜ ਜਦੋਂ ਸਾਨੂੰ ਪਤਾ ਲੱਗਾ ਕਿ ਨਕਲੀ ਵੀਜ਼ਾ ਲੱਗਾ ਆ, ਤੇ ਅਸੀਂ ਇੱਥੇ ਦੁਬਾਰਾ ਅਸੀਂ ਆਏ ਕਿ ਸਾਡੇ ਪੈਸੇ ਸਾਨੂੰ ਵਾਪਸ ਕਰੋ, ਤਾਂ ਉਹ ਕਹਿੰਦੇ ਕਿ ਅਸੀਂ ਨਹੀਂ ਦੇਣੇ ਹੈਗੇ।
ਮੈਡਮ, ਕੀ ਨਾਮ, ਸ਼ੁਭ ਨਾਮ?
ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਂ ਸੋਨੀਆ।
ਮੈਡਮ
ਕਿੱਥੋਂ ਆਏ ਤੁਸੀਂ?
ਅਸੀਂ ਜਲੰਧਰ ਤੋਂ।
ਜਲੰਧਰ ਤੋਂ ਆਏ ਆ।
ਹਾਂਜੀ।
ਇਹ ਤੁਸੀਂ ਇਹ ਕੁੱਲ ਪੈਸੇ ਕਿੰਨੇ ਦਿੱਤੇ ਇਹਨਾਂ ਨੂੰ?
ਅਸੀਂ ਇਹਨਾਂ ਨੂੰ ਤਿੰਨ ਲੱਖ ਰੁਪਏ ਦੇ ਦਿੱਤਾ ਆ।
ਤੇ।
ਮੈਡਮ, ਕਿਹਨੂੰ ਦਿੱਤਾ ਸੀ ਤਿੰਨ ਲੱਖ ਰੁਪਏ ਤੁਸੀਂ?
ਉਹ ਮੈਡਮ ਨੂੰ ਦਿੱਤਾ ਸੀਗਾ, ਮੈਡਮ ਅੰਦਰ ਆ, ਉਹਨਾਂ ਨੂੰ ਦਿੱਤਾ ਸੀਗਾ।
ਤੁਹਾਨੂੰ ਦੱਸਿਆ ਸੀ ਕਿਸੇ ਨੇ ਇੱਥੇ ਆਉਣ ਨੂੰ ਜਾਂ ਤੁਸੀਂ ਮਤਲਬ ਕਿੱਦਾਂ ਆਏ ਇੱਥੇ?
ਅਸੀਂ ਇਹਨਾਂ ਦੀ ਵੀਡੀਓ ਦੇਖ ਕੇ ਆਏ ਸੀਗੇ। ਹਾਂਜੀ, ਫਿਰ ਇਹਨਾਂ ਨੇ ਗੱਲ ਵੀ ਕੀਤੀ, ਅਸੀਂ ਇਹਨਾਂ ਨਾਲ ਸਾਰੀ ਗੱਲ ਕੀਤੀ ਹੈ, ਕਹਿੰਦੇ ਬਿਲਕੁਲ ਸਹੀ ਆ, ਕਹਿੰਦੇ ਫੇਕ ਨਹੀਂ ਹੈਗਾ।
ਤੁਹਾਡਾ ਇਹ ਨਕਲੀ ਵੀਜ਼ਾ ਕਿੱਥੇ ਦਾ ਦਿੱਤਾ ਤੁਹਾਨੂੰ?
ਅਸੀਂ ਇਹਨਾਂ ਨੂੰ ਪੁੱਛਿਆ ਵੀ ਸੀਗਾ। ਪੁਰਤਗਾਲ ਦਾ।
ਤੇ ਕਿੰਨੇ ਪੈਸੇ ਲਏ ਆ ਟੋਟਲ?
ਇਹਨਾਂ ਨੇ ਤਿੰਨ ਲੱਖ ਰੁਪਇਆ ਲੈ ਲਿਆ ਸਾਡੇ।
ਟੋਟਲ ਤਿੰਨ ਲੱਖ ਰੁਪਏ ਤੁਹਾਡੇ ਕੋਲ ਹੈ ਜੀ?
ਹਾਂਜੀ।
ਤਿੰਨ ਲੱਖ ਤੁਹਾਨੂੰ ਨਕਲੀ ਵੀਜ਼ਾ ਲਾ ਕੇ ਤੁਹਾਨੂੰ ਦੇ ਦਿੱਤਾ, ਤੇ ਤੁਸੀਂ ਕਿੱਥੋਂ ਵੈਰੀਫਾਈ ਕਰਾਇਆ ਜੀ ਨਕਲੀ?
ਹਾਂਜੀ ਹਾਂਜੀ, ਨਕਲੀ ਵੀਜ਼ਾ। ਅਸੀਂ ਤਿੰਨ ਚਾਰ ਇਮੀਗ੍ਰੇਸ਼ਨ ਆਫਿਸ ਤੋਂ ਸਾਡੇ ਵਾਕਫ ਸੀਗੇ, ਅਸੀਂ ਉਹਨਾਂ ਤੋਂ ਚੈੱਕ ਕਰਵਾਇਆ ਤੇ ਉਹ ਕਹਿੰਦੇ ਨਕਲੀ ਆ।
ਤੇ ਜੇ ਉਹ ਪੈਸੇ ਦਿੱਤੇ ਆ, ਉਹਨਾਂ ਦੀ ਕੋਈ ਰਸੀਦ ਹੈਗੀ ਆ ਤੁਹਾਡੇ ਕੋਲ ਪੈਸੇ ਦਿੱਤਿਆਂ ਦੀ?
ਹਾਂਜੀ ਹਾਂਜੀ, ਪ੍ਰੂਫ ਹੈਗਾ ਆ।
ਕਿੱਦਾਂ ਦਿੱਤੇ ਸੀਗੇ ਪੈਸੇ?
ਤੇ ਤੁਸੀਂ
ਅਸੀਂ ਕੈਸ਼ ਵੀ ਦਿੱਤੇ, ਅਸੀਂ ਆਨਲਾਈਨ ਵੀ ਕੀਤੇ ਹੋਏ ਆ।
ਠੀਕ ਆ ਜੀ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਕਹਿੰਦੇ ਇਹਨਾਂ ਨੇ ਨਕਲੀ ਵੀਜ਼ਾ ਲਾ ਕੇ ਦਿੱਤਾ, ਹੁਣ ਸਾਡੇ ਸਾਨੂੰ ਪੈਸੇ ਵਾਪਸ ਕਰਨ। ਸਾਡੇ ਜਿੰਨੇ ਪੈਸੇ ਅਸੀਂ ਅਸੀਂ ਦਿੱਤੇ, ਸਾਰੇ ਸਾਨੂੰ ਪੈਸੇ ਵਾਪਸ ਕਰਨ।
ਤੇ ਮੌਕੇ ਤੇ ਪੁਲਿਸ ਸ਼ਿਕਾਇਤ ਕੀਤੀ ਆ ਤੁਸੀਂ?
ਹਾਂਜੀ ਹਾਂਜੀ।
ਮੌਕੇ ਤੇ ਪੁਲਿਸ ਸ਼ਿਕਾਇਤ ਕੀਤੀ ਆ?
ਹਾਂਜੀ ਹਾਂਜੀ, ਕੀਤੀ ਹੋਈ।
ਕਿਹਨਾਂ ਨੂੰ ਕੀਤੀ ਆ ਜੀ?
ਇਹਨਾਂ ਨੂੰ ਕੀਤੀ ਹੈ, ਸਰ ਵੀ ਆਏ ਹੋਏ ਆ, ਉਹ ਪਿੱਛੇ ਖੜੇ ਆ। ਹੁਣ ਅਸੀਂ ਚੱਲੇ ਆ ਕੰਪਲੇਂਟ ਦੇਣ। ਸਾਨੂੰ ਮਹੀਨਾ ਹੋ ਗਿਆ ਆਂਦੇ ਨੂੰ, ਮਹੀਨਾ ਹੋ ਗਿਆ। ਸਵੇਰੇ ਵੀ ਆਏ ਸੀਗੇ।
ਮੈਡਮ, ਤੁਸੀਂ ਕੰਪਲੇਂਟ ਜਿਹੜੀ ਕੀਤੀ ਆ, ਇਹਨਾਂ ਨੂੰ ਕੀਤੀ ਹੈ, ਕਿੱਥੇ ਕੀਤੀ ਆ?
ਇੱਕ ਸੌ ਬਾਰਾਂ ਤੇ ਕੀਤੀ ਹੈ।
ਸੋ ਬਾਰਾਂ ਤੋਂ ਕੰਪਲੀਟ ਕੀਤੀ ਆ।
ਹਾਂਜੀ
ਤੇ ਮੌਕੇ ਤੇ ਪੁਲਿਸ ਆ ਗਈ ਸੀ ਟਾਈਮ ਤੇ?
ਹਾਂਜੀ, ਆ ਗਈ ਸੀ, ਪੰਦਰਾਂ ਵੀਹ ਮਿੰਟ ਬਾਅਦ ਆ ਗਈ ਸੀਗੀ।
ਉਧਰ ਇਸ ਮਾਮਲੇ ਦੀ ਸੂਚਨਾ ਮਿਲਦੇ ਹੀ ਫਗਵਾੜਾ ਪੁਲਿਸ ਵੀ ਮੌਕੇ ਤੇ ਪਹੁੰਚ ਗਈ, ਜਿਨ੍ਹਾਂ ਨੇ ਮਹਿਲਾ ਦੀ ਸ਼ਿਕਾਇਤ ਤੇ ਦਫ਼ਤਰ ਵਿਖੇ ਕੰਮ ਕਰਨ ਵਾਲੇ ਸਟਾਫ ਨੂੰ ਵੀ ਹਿਰਾਸਤ ਵਿੱਚ ਲੈ ਕੇ ਥਾਣਾ ਸਿਟੀ ਦੀ ਪੁਲਿਸ ਹਵਾਲੇ ਕਰ ਦਿੱਤਾ ਹੈ।
ਵੀ ਇੱਦਾਂ ਇੱਦਾਂ ਉੱਥੇ ਜਾਓ ਵੀ ਕਲੈਂਟ ਆਇਆ ਵੀ ਕੁੜੀਆਂ ਨੂੰ ਅੰਦਰ ਤੇ ਬਾਹਰ ਨਹੀਂ ਆਉਣ ਦਿੰਦੇ। ਇਹਨਾਂ ਕੋਲ ਆ ਕੇ ਪੁੱਛਿਆ ਵੀ ਉਹ ਕਹਿੰਦੇ ਸਾਡਾ ਪੈਸੇ ਲੈਣ ਦੇਣ ਦਾ ਮਸਲਾ।
ਤੇ ਸ਼ਿਕਾਇਤ ਕਰਤਾ ਨੇ ਤੁਹਾਨੂੰ ਕੋਈ ਦੱਸਿਆ ਵੀ ਕੀ ਮਾਮਲਾ ਹੈ ਪੂਰਾ?
ਲੈਣ ਦੇਣ ਦਾ ਚੱਕਰ ਹੈ ਬਾਹਰ ਬੂਹਰ। ਹਾਂਜੀ, ਦੱਸਿਆ ਜੀ, ਦੱਸਿਆ, ਕਹਿੰਦਾ ਸਾਡੇ ਪੈਸਿਆਂ ਦਾ ਲੈਣ ਦੇਣ ਆ, ਵੀਜ਼ਾ ਜਿਹੜਾ ਸਾਡਾ ਦੂਜਾ ਲਾ ਤਾ, ਫੇਕ ਵੀਜ਼ਾ।
ਉਹਨਾਂ ਨੇ ਦੱਸਿਆ ਵੀ ਵੀਜ਼ਾ ਜਾਲੀ ਲਗਾਇਆ ਗਿਆ ਹੈ।
ਹਾਂਜੀ ਹਾਂਜੀ ਹਾਂਜੀ, ਜਾਲੀ ਵੀਜ਼ਾ।
ਇਹਦੇ ਬਾਰੇ ਤੁਸੀਂ ਹੁਣ ਕਿਸੇ ਉੱਚ ਅਧਿਕਾਰੀ ਨਾਲ ਗੱਲ ਕੀਤੀ?
ਉੱਚ ਅਧਿਕਾਰੀ ਹੁਣ ਆਈਓ ਨੂੰ ਬੁਲਾਇਓ, ਉਹ ਆਉਂਦਾ।
ਤੁਸੀਂ ਇਹ ਇਹਦੇ ਜਿਹੜੇ ਮਾਲਕ ਹੈਗੇ ਆ ਡ੍ਰੀਮ ਓਵਰਸੀਜ਼ ਦੇ, ਤੁਸੀਂ ਉਹਨਾਂ ਨੂੰ ਬੁਲਾਇਆ ਜੀ?
ਹਾਂਜੀ, ਆ ਉਹਨਾਂ ਨੇ ਕੀਤੀ, ਉਹ ਕਹਿੰਦੇ ਸ਼ਨੀਵਾਰ ਨੂੰ ਆਵਾਂ, ਕਹਿੰਦਾ ਮੈਂ ਬਾਹਰ ਗਿਆ ਕਿਤੇ।
ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ? ਪਹੁੰਚੇ ਤੁਹਾਡੇ ਕੋਲ? ਕਿੰਨੇ ਦਿਨ ਬਾਅਦ ਆਉਣਾ?
ਸ਼ਨੀਵਾਰ ਨੂੰ ਕਹਿੰਦਾ ਆਉਂਗਾ।
ਠੀਕ ਹੈ ਜੀ।
ਤੇ ਇਹਨਾਂ ਤੇ ਹੁਣ ਅਗਲੀ ਕਾਰਵਾਈ ਕੀ ਹੋਏਗੀ ਜੀ?
ਅਗਲੀ ਕਾਰਵਾਈ ਹੁਣ ਥਾਣੇ ਵਾਲੇ ਕਰਨਗੇ ਜੀ। ਥਾਣੇ ਐਸ ਐਚ ਓ ਸਾਹਿਬ ਨਾਲ ਗੱਲ ਕਰਨਗੇ, ਉੱਥੇ ਕੰਪਲੇਂਟ ਦੇਣਗੇ, ਫਿਰ ਕਰੂਗੇ ਆਪਣੀ ਗੱਲ।